ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. Barnala ਤੋਂ ਇੱਕ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਇੱਕ ਗੱਡੀ ਦਾ ਸ਼ੀਸ਼ਾ ਭੰਨ ਕੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਬਰਨਾਲਾ ਦੇ ਧਨੌਲਾ ਦੇ ਰਜਵਾੜਾ ਢਾਬੇ ਤੇ ਦਿਨ ਦੇ ਵਿੱਚ ਲੁੱਟ ਦੀ ਵਾਰਦਾਤ ਹੋਈ ਹੈ। ਮੋਟਰਸਾਈਕਲ ਸਵਾਰ ਦੋ ਲੁਟੇਰੇ ਗੱਡੀ ਦੇ ਸ਼ੀਸ਼ੇ ਭੰਨ ਕੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਨੇ। ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋਈ ਹੈ। ਇਸ ਸੰਬੰਧ 'ਚ ਦਿਲਬਾਗ ਸਿੰਘ ਤੇ ਉਹਦੀ ਪਤਨੀ ਹਰਦੀਪ ਕੌਰ ਨੇ ਦੱਸਿਆ ਕਿ ਉਹ ਲੋਕ ਮੋਹਾਲੀ ਤੋਂ ਆਏ ਸੀ ਤੇ ਆਪਣੀ ਬੇਟੀ ਨੂੰ ਰਾਜਸਥਾਨ ਦੇ ਬਾੜਮੇਰ 'ਚ ਛੱਡ ਕੇ ਜਾ ਰਹੇ ਸੀ। ਉਹ ਧਨੌਲਾ 'ਚ ਰਜਵਾੜਾ ਢਾਬੇ ਤੇ ਚਾਹ ਪੀਣ ਲਈ ਰੁਕੇ ਸੀ। ਜਦੋਂ ਚਾਹ ਪੀਣ ਲਈ ਗੱਡੀ ਤੋਂ ਬਾਹਰ ਨਿਕਲੇ ਤਾਂ ਮੋਟਰਸਾਈਕਲ ਸਵਾਰ ਚੋਰ ਨੇ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਸੋਨੇ ਦੇ ਗਹਿਣੇ ਨਾਲ ਭਰੇ ਬੈਗ ਨੂੰ ਚੋਰੀ ਕਰਕੇ ਭੱਜ ਗਏ। ਉਹਨਾਂ ਨੇ ਦੱਸਿਆ ਕਿ ਬੈਗ 'ਚ ਕਰੀਬ ਪੰਜ ਤੋਂ ਛੇ ਲੱਖ ਰੁਪਏ ਦੇ ਗਹਿਣੇ ਸੀ। ਇਹ ਸੋਨੇ ਦੇ ਗਹਿਣੇ ਉਹਨਾਂ ਨੂੰ ਕੁਝ ਸਮੇਂ ਪਹਿਲਾਂ ਆਪਣੀ ਬੇਟੀ ਲਈ ਬਣਵਾਏ ਸੀ। ਉਹਨਾਂ ਨੇ ਕਿਹਾ ਕਿ ਉਕਤ ਚੋਰਾਂ ਨੂੰ ਇਹ ਗਹਿਣਿਆਂ ਬਾਰੇ ਕਿਸ ਤਰ੍ਹਾਂ ਪਤਾ ਚੱਲਿਆ, ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਉਹਨਾਂ ਨੇ ਦੱਸਿਆ ਕਿ ਇਹ ਘਟਨਾ ਢਾਬੇ ਦੇ ਸੀਸੀਟੀਵੀ ਕੈਮਰਾ 'ਚ ਰਿਕਾਰਡ ਹੋਈ ਹੈ। ਇਸ ਨੂੰ ਚੋਰੀ ਕਰਨ ਲਈ ਦੋ ਮੋਟਰਸਾਈਕਲ ਸਵਾਰ ਆਏ ਸੀ, ਜਿਸ ਵਿੱਚੋਂ ਬੈਗ ਚੁਰਾਉਣ ਆਏ ਯੁਵਾ ਨੇ ਲਾਲ ਤਾਰੀਦਾਰ ਟੀ-ਸ਼ਰਟ ਪਹਿਨੀ ਹੋਈ ਸੀ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਚੋਰਾਂ ਨੂੰ ਪਕੜਨੇ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਜਾਂਚ ਪੁਲਿਸ ਅਧਿਕਾਰੀ ਮਲਕੀਤ ਸਿੰਘ ਨੇ ਦੱਸਿਆ ਕਿ ਅੱਜ ਦਿਲਬਾਗ ਸਿੰਘ ਨਾਮ ਦਾ ਵਿਅਕਤੀ ਆਪਣੇ ਪਰਿਵਾਰ ਨਾਲ ਧਨੌਲਾ ਦੇ ਰਜਵਾੜਾ ਢਾਬੇ ਤੇ ਚਾਹ ਪੀਣ ਲਈ ਰੁਕਿਆ ਸੀ। ਇਸ ਦੇ ਦੌਰਾਨ ਕਿਸੇ ਅਜਨਾਤ ਵਿਅਕਤੀ ਨੇ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਭੰਨ ਕੇ ਉਹਨਾਂ ਦਾ ਬੈਗ ਚੋਰੀ ਕਰ ਲਿਆ। ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਮੁਤਾਬਿਕ ਪੰਜ ਤੋਂ ਛੇ ਤੋਲਾ ਸੋਨਾ ਸੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੀਸੀਟੀਵੀ ਕੈਮਰੇ ਦੀ ਮਦਦ ਨਾਲ ਆਰੋਪੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ।
ਮੋਹਾਲੀ ਤੋਂ ਚੱਲੇ ਸੀ ਜੀ, ਮੋਹਾਲੀ ਤੋਂ ਕਿਤੇ ਨਹੀਂ ਰੁਕੇ, ਇੱਥੇ ਆਹ ਰਜਵਾੜਾ ਢਾਬਾ ਤੇ ਚਾਹ ਪੀਣ ਵਾਸਤੇ ਰੁਕੇ ਸੀ, ਤਾਂ ਬਸ ਹਾਰਡਲੀ ਦਸ ਮਿੰਟ ਰੁਕੇ ਆ। ਅਸੀਂ ਅੱਗੇ ਬਾੜਮੇਰ ਜਾਣਾ ਸੀ, ਅੱਜ ਬੀਕਾਨੇਰ ਰੁਕਣਾ ਸੀ। ਤਾਂ ਬਸ ਉੱਧਰੋਂ ਜਦ ਅਸੀਂ ਚਾਹ ਪੀ ਕੇ ਆਏ ਤਾਂ ਆਉਂਦਿਆਂ ਨੂੰ ਸਾਨੂੰ ਲੋਕਾਂ ਨੇ ਦੱਸਿਆ ਵੀ ਤੁਹਾਡਾ ਸ਼ੀਸ਼ਾ ਤੋੜਿਆ ਪਿਆ, ਕੋਈ ਸਮਾਨ ਕੱਢ ਕੇ ਲੈ ਗਏ। ਸਾਹਮਣੇ ਉਹ ਟਾਇਰਾਂ ਵਾਲੇ ਨੇ, ਉਹਨਾਂ ਨੇ ਦੱਸਿਆ ਵੀ ਇੱਥੇ ਦੋ ਬੰਦੇ ਪਹਿਲਾਂ ਬੈਗ ਕੱਢ ਕੇ ਲੈ ਗਏ, ਫਿਰ ਦੁਬਾਰੇ ਉੱਧਰੋਂ ਆਏ, ਫਿਰ ਦੁਬਾਰੇ ਦੂਸਰਾ ਬੈਗ ਕੱਢ ਕੇ ਲੈ ਗਏ, ਜਿਹਦੇ ਵਿੱਚ ਸਾਡੀ ਗੋਲ ਜਿਊਲਰੀ ਸੀਗੀ, ਤਕਰੀਬਨ ਪੰਜ ਛੇ ਲੱਖ ਦੇ ਕਰੀਬ ਹੋਣੀ ਆ ਉਹ।
ਇਹ ਸਾਰਾ ਗੋਲਡ ਹੀ ਸੀ ਕਿ ਕੈਸ਼ ਵੀ?
ਗੁਰੂ ਕੋ ਕੈਸ਼ ਕੋਈ ਨਹੀਂ, ਗੋਲਡ ਸੀ, ਗੋਲਡ ਸੀ ਔਰ ਬਾਕੀ ਕੱਪੜੇ ਕੱਪੜਿਆਂ ਦਾ ਇੱਕ ਬੈਗ ਲੈ ਗਏ।
ਕੋਈ ਪਤਾ ਲੱਗਿਆ ਕਿੰਨੇ ਜਾਣੇ ਸੀ, ਕਿੱਧਰੋਂ?
ਦੋ ਬੰਦੇ ਸੀ, ਕੈਮਰੇ ਦੇ ਵਿੱਚ ਇਹਨਾਂ ਦੇ ਰਜਵਾੜਾ ਢਾਬਾ ਵਾਲਿਆਂ ਦੇ ਕੈਮਰੇ 'ਚ ਦੇਖਿਆ, ਇਹਨਾਂ ਨੇ ਵੀ ਵੀਡੀਓ ਬਣਾਈਆਂ ਨੇ ਔਰ ਉਹ ਦੇਖਿਆ ਉਹਦੇ ਵਿੱਚ ਦੋ ਬੰਦੇ ਸੀ। ਦੋ ਬੰਦੇ ਪਹਿਲਾਂ ਚਲੇ ਗਏ, ਉਹਦੇ ਲਾਲ ਰੰਗ ਦੀ ਟੀ-ਸ਼ਰਟ ਪਾਈ ਹੈ ਧਾਰੀਆਂ ਵਾਲੀ, ਵਿੱਚ ਚਿੱਟੀਆਂ ਧਾਰੀਆਂ ਨੇ।
ਕਾਫੀ ਲੰਬਾ ਬੰਦਾ। ਔਰ ਦੂ
ਨਹੀਂ ਲੱਗਦਾ ਕਿ ਤੁਸੀਂ ਗੋਲਡ ਮਗਰ ਕੋਈ ਲੱਗੇ ਹੋਏ ਸੀ ਜਾਂ ਪਿੱਛੇ ਕੋਈ ਆ ਰਹੇ ਸੀ?
ਨਹੀਂ, ਸਾਡੇ ਪਿੱਛੇ ਕੋਈ ਨਹੀਂ ਲੱਗ ਸਕਦਾ ਜੀ। ਮੈਂ ਉੱਥੋਂ ਫੁੱਲ ਸਪੀਡ ਤੇ ਆਇਆ, ਕਿਤੇ ਰੁਕੇ ਨਹੀਂ ਗਏ, ਘਰੋਂ ਚੱਲੇ, ਅੰਦਰੋਂ ਕੋਠੀ 'ਚੋਂ ਬੈਠ ਕੇ ਚੱਲੇ ਹਾਂ ਅਸੀਂ।
ਫਿਰ ਐ ਐ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸਮਾਨ, ਜਿਵੇਂ ਇੰਨਾ ਸਮਾਨ ਪਿਆ ਕਿ ਗੋਲਡ ਹੀ ਹੈ ਇਹ 'ਚ ਇਕੱਲਾ?
ਸਮਾਨ ਉਹ ਬੇਟੀ ਨੇ ਹੁਣੇ ਚਾਹ ਪੀਂਦੇ ਪੀਂਦੇ ਨੇ ਇੱਕ ਬੋਤਲ ਪਾਣੀ ਦੀ ਲੈਣ ਆਈ ਸੀ, ਉਹਨੇ ਉਹ ਉੱਥੋਂ ਚੱਕ ਕੇ ਉਹ ਡਿੱਗੀ ਰਾਹੀਂ ਪਿੱਛੇ ਰੱਖਿਆ, ਪਿੱਛੇ ਰੱਖ ਕੇ ਲੋਕ ਲਾ ਕੇ ਚਲੇ ਗਏ। ਬਸ ਇੰਨੇ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿਆ ਖੜੇ ਦੇਖਦੇ ਸੀ ਜਾਂ ਕਿਸੇ ਨੇ ਸ਼ੁਰੂ ਕੀਤੀ ਆ।
ਉਹਦਾ ਬੈਗ ਸੀਗਾ ਇਹ, ਅਹ ਉਹਦੇ ਤੇ ਕੋਈ ਜਵੈਲਰ ਵਾਲਾ ਲਿਖਿਆ ਹੋਇਆ।
ਉਹਦੇ 'ਚ ਡੱਬੀਆਂ ਸੀਗੀਆਂ ਜਵੈਲਰ ਦੀਆਂ, ਉਹ ਦਿਖਦੀਆਂ ਸੀ। ਜਿਹੜਾ ਬੈਗ ਸੀ ਨਾ, ਉਹ ਓਪਨ ਬੈਗ ਜਿਹਾ ਸੀ, ਉਹਦੇ ਵਿੱਚ ਜਵੈਲਰ ਦੀਆਂ ਡੱਬੀਆਂ ਹੁੰਦੀਆਂ ਨੇ ਜਿਵੇਂ ਆਪਾਂ ਚੈਨੀ ਚੁੰਨੀ ਵਾਲੀਆਂ, ਉਹ ਉੱਪਰੋਂ ਸ਼ੋਅ ਹੁੰਦੀਆਂ ਸੀ ਵੀ ਇਹਦੇ ਵਿੱਚ ਜਵੈਲਰੀ ਹੈਗੀ ਆ। ਉਹ ਅਸੀਂ ਨੀਚੇ ਪੈਰਾਂ 'ਚ ਰੱਖਿਆ ਹੋਇਆ ਸੀ। ਉਹ ਬਸ ਬੱਚੇ ਦੇ ਚੱਕ ਕੇ ਪਿੱਛੇ ਰੱਖਤਾ ਵੀ ਚੱਲ ਚਾਹ ਪੀ ਕੇ ਫਿਰ ਦੁਬਾਰੇ ਰੱਖ ਲੈਂਦੇ ਹਾਂ, ਵੀ ਇੱਥੇ ਸੇਫ ਖੜ੍ਹੇ ਹਾਂ ਅਸੀਂ, ਇੰਨੀਆਂ ਤਾਂ ਗੱਡੀਆਂ ਖੜ੍ਹੀਆਂ ਨੇ, ਸਾਨੂੰ ਤਾਂ ਕੋਈ ਡਾਊਟ ਹੀ ਨਹੀਂ ਸੀ ਵੀ ਇੱਥੇ ਐਂ ਕੁਝ ਹੋ ਜੂ।
ਮਤਲਬ ਕਿ ਤੁਸੀਂ ਮਤਲਬ ਕਿ ਕੋਈ ਫੰਕਸ਼ਨ ਤੋਂ ਨਹੀਂ ਆਈ, ਘਰੋਂ ਆਏ ਸੀ ਤੇ ਛੱਡਣ ਚੱਲੇ,
ਬਿਲਕੁਲ ਘਰੋਂ ਆਏ ਹਾਂ ਅਸੀਂ, ਅੰਦਰੋਂ ਨਿਕਲ ਕੇ ਆਏ ਹਾਂ, ਕਿਤੇ ਨਹੀਂ ਰੁਕੇ ਇੱਕ ਸਕਿੰਟ ਵੀ। ਬਾ ਬੇਟੀ ਨੂੰ ਛੱਡਣ ਚੱਲੇ ਸੀ ਅਸੀਂ।
ਬੇਟੀ ਨੂੰ ਛੱਡਣ ਚੱਲੇ ਸੀ। ਬੇਟੀ ਪੋਸਟਿੰਗ ਕਿਤੇ?
ਬੇਟੀ ਪੋਸਟਿੰਗ ਹੈ ਜੀ ਬਾੜਮੇਰ, ਇੰਡੀਅਨ ਏਅਰ ਫੋਰਸ ਦੇ ਵਿੱਚ। ਤੇ ਉਹ ਉਹ ਸਕੌਨ ਸਕੁਆਡਰਨ ਲੀਡਰ ਨੇ।
ਕਿਹੜੀ ਪੋਸਟ ਨੇ?
ਇਹ ਗੱਡੀ ਵੀ ਨਵੀਂ ਰੱਖੀ ਸੀ?
ਗੱਡੀ ਕੱਲ੍ਹ ਕਢਾ ਕੇ ਲਿਆਂਦੀ ਆ ਜੀ ਨਵੀਂ,
ਤੇ ਕਾਹਦੀ ਗੱਡੀ ਨਵੀਂ?
ਕੱਲ੍ਹ ਨਵੀਂ ਲਈ ਆ। ਆ ਲੈ ਗਏ ਤੋੜ ਕੇ ਸਾਡਾ ਸਾਰਾ ਕੁਛ।
ਸਰ, ਮੋਹਾਲੀ ਤੋਂ ਮੈਂ ਹਰਦੀਪ ਬੋਲਦੀ ਹਾਂ। ਮੇਰੀ ਬੇਟੀ ਨੂੰ ਛੱਡਣ ਜਾ ਰਹੇ ਸੀ ਅਸੀਂ ਬਾਰਮੇੜ, ਔਰ ਅਸੀਂ ਇੱਥੇ ਦਸ ਮਿੰਟ ਲਈ ਬਸ ਚਾਹ ਹੀ ਪੀਤੀ ਆ, ਜਦ ਨੂੰ ਇੱਥੇ ਰੌਲਾ ਪੈ ਗਿਆ।
ਹਾਂ, ਅੱਗੇ ਲਾ ਲਓ, ਉੱਥੇ ਧਿਆਨ ਰੱਖਿਓ ਗੱਡੀ ਦਾ।
ਅਸੀਂ ਆ ਕੇ ਦੇਖਿਆ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਸਾਡੀ ਦਾ, ਔਰ ਉਹਦੇ ਵਿੱਚੋਂ ਗੋਲਡ ਦਾ ਸਮਾਨ ਸਾਰਾ, ਲਿਫਾਫੇ ਦੋਨੋਂ ਗੋਲਡ ਦੇ ਬੈਗ ਦੇ ਲੈ ਗਏ। ਬੇਟੀ ਦੇ ਹੁਣੇ ਅਸੀਂ ਕੁਆਇਨ ਲਏ ਸੀ, ਸਾਰਾ ਜਿਊਲਰੀ ਸੀ ਸਮਾਨ, ਮੇਰੇ ਕੋਲ ਆਈ ਹੋਈ ਸੀ ਨਾ ਰਹਿਣ।
ਆਹ ਦੇ ਪਿੱਛੇ ਪਿਛਲਾ ਸੀਸਾ ਦੇਖੋ ਸਾਡਾ।
ਅੱਜ ਅਸੀਂ ਛੱਡਣ ਜਾ ਰਹੇ ਸੀ ਅਸੀਂ।
ਤੇ ਅਹ, ਸਿਰਫ ਦਸ ਪੰਦਰਾਂ ਮਿੰਟ ਦਾ ਟਾਈਮ ਲੱਗਿਆ।
ਮਸਾਂ ਹੀ ਦਸ ਮਿੰਟ ਵੀ ਨਹੀਂ, ਹਜੇ ਤਾਂ ਵਿੱਚ ਬੈਠੇ ਸੀ। ਉਸ ਤੋਂ ਬਾਅਦ ਚਾਹ ਦਾ ਆਰਡਰ ਕੀਤਾ, ਫਿਰ ਇਹ ਉੱਠ ਕੇ ਚਾਹ ਪੀਣ ਇਹ ਗਏ ਆ ਬਾਅਦ ਚ। ਜਦ ਅਸੀਂ ਹਜੇ ਪੰਜ ਮਿੰਟ 'ਚ ਹੀ ਅਸੀਂ ਵਾਪਸ ਆਏ ਆ, ਇੱਥੇ ਆ ਕੇ ਦੇਖਿਆ ਸਾਰੇ ਲੋਕ ਖੜੇ, ਕਹਿੰਦੇ ਤੁਹਾਡਾ ਲੈ ਗਏ ਸਮਾਨ, ਸ਼ੀਸ਼ਾ ਟੁੱਟਿਆ ਹੋਇਆ। ਮੁੰਡੇ ਸਾਹਮਣੇ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਇੱਥੋਂ ਇੱਕ ਬੈਗ ਚੋਰੀ ਕੀਤਾ ਉਹਨਾਂ ਨੇ, ਰੋਡ ਮਾਰ ਕੇ ਫਿਰ ਦੂਜਾ ਚੋਰੀ ਕੀਤਾ, ਤੀਜਾ ਲੈਣ ਲੱਗੇ, ਕਹਿੰਦੇ ਜਾਨੂੰ ਅਸੀਂ ਭੱਜ ਕੇ ਆ ਗਏ।
ਤੇ ਕਿੰਨਾ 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 ਕੁ ਗੋਲਡ, ਕਿੰਨਾ ਸਮਾਨ ਸੀ?
ਸਾਡਾ ਸੀਗਾ ਪੰਜ ਛੇ ਲੱਖ ਦਾ ਸੀਗਾ ਸਾਡਾ।
ਸਾਰਾ ਗੋਲਡ ਹੀ ਸੀ ਉਹ 'ਚ?
ਗੋਲਡ ਹੀ ਸੀ ਸਾਰਾ, ਬ੍ਰੈਸਲੇਟ ਸੀ ਬੇਟੀ ਦੇ, ਚੈਨ ਸੀ ਗੋਲਡ ਦੀ, ਲੋਕਟ ਸੀਗੇ, ਰਿੰਗਸ ਵਗੈਰਾ ਸੀ, ਸਾਰਾ ਕੁਝ ਸੀ।
ਕੋਈ ਪਿ- ਕੋਈ ਪਹਿਲਾਂ ਸ਼ੱਕ ਤਾਂ ਨਹੀਂ ਹੋਇਆ ਤੁਹਾਡੇ ਤੇ?
ਨਹੀਂ ਨਹੀਂ।
ਇਹ ਦਿਲਬਾਗ ਸਿੰਘ ਨਾਮ ਦਾ ਵਿਅਕਤੀ ਆ, ਜਿਹੜਾ ਪਰਿਵਾਰ ਸਮੇਤ ਰਜਵਾੜੇ ਢਾਬੇ ਤੇ ਆਇਆ ਸੀਗਾ। ਇੱਥੇ ਗੱਡੀ ਖੜੀ ਸੀ, ਚਾਹ ਪਾਣੀ ਪੀਣ ਲੱਗੇ, ਰੁਕੇ ਨੇ। ਜਦੋਂ ਇਹ ਰੁਕੇ ਨੇ ਤੇ ਗੱਡੀ ਖਾਲੀ ਸੀ। ਗੱਡੀ ਦੇ ਵਿੱਚ ਅਣਪਛਾਤੇ ਵਿਅਕਤੀ ਆਏ ਨੇ, ਬਾਹਰੋਂ ਸ਼ੀਸ਼ਾ ਭੰਨ ਕੇ ਇਹਨਾਂ ਦਾ ਬੈਗ ਚੋਰੀ ਕਰਕੇ ਲੈ ਗਏ ਨੇ। ਮੌਕੇ ਤੇ ਆਏ ਆ, ਪੜਤਾਲ ਕਰ ਰਹੇ ਆ, ਬਣਦੀ ਕਾਰਵਾਈ ਕਰ ਰਹੇ ਆ। ਐਫ I R ਦਰਜ ਕਰਕੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਹੜੀ ਵੀ ਦੋਸ਼ੀ ਹੋਇਆ ਉਹਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕੋਈ ਪਤਾ ਲੱਗਿਆ ਕਿ ਉਹ ਬੈਗ 'ਚ ਕਿੰਨਾ ਕੀ ਗੋਲਡ ਸੀ, ਕਿੰਨਾ ਕੁ ਗੋਲਡ ਸੀ?
ਇਹਨਾਂ ਦੇ ਦੱਸਣ ਮੁਤਾਬਕ ਚਾਰ ਪੰਜ ਤੋਲੇ ਜਾਂ ਛੇ ਤੋਲੇ ਸੋਨਾ ਸੀਗਾ ਤੇ ਬਾਕੀ ਜਿਹੜਾ ਹੋਰ ਸਮਾਨ ਉਹ ਚੈੱਕ ਕਰਕੇ ਦੱਸਣਗੇ।
ਕੋਈ ਅਹ, ਮਤਲਬ ਕਿ ਇਹਨੇ ਪਿੱਛੇ ਲੱਗਿਆ ਹੋਇਆ ਸੀ ਕਿ ਇੱਥੇ ਕੋਈ ਬੰਦੇ ਕੋਈ ਲੱਗੇ?
ਇਹਦੇ ਬਾਰੇ ਕੁਝ ਨਹੀਂ ਦੱਸ ਰਹੇ। ਇਹ ਕਹਿੰਦੇ ਸੀ ਇੱਥੇ ਗੱਡੀ ਰੁਕੀ ਸੀਗੀ, ਗੱਡੀ ਰੁਕਣ ਤੋਂ ਬਾਅਦ ਜਦੋਂ ਇਹ ਚਾਹ ਪੀਂਦੇ ਸੀ ਉਸ ਤੋਂ ਬਾਅਦ ਹੋਇਆ ਇਹ ਕਾਰਨ।
ਤੇ ਕੋਈ ਅੱਗੇ ਵੀ ਅੱਗੇ ਉਹ, ਅ, ਉਹਨਾਂ ਨੂੰ ਫੜਨ ਵਾਸਤੇ ਕੋਈ ਇੰਤਜ਼ਾਮ ਕੀਤੇ ਜਾ ਰਹੇ?
ਹਾਂ, ਕਰ ਰਹੇ ਹਾਂ, ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿੱਧਰ ਨੂੰ ਗਏ ਨੇ, ਕਿਤੇ ਵੀ ਗਏ ਨੇ, ਉਹਨਾਂ ਨੂੰ ਹਰ ਹਾਲਤ ਫੜਾਂਗੇ, ਗ੍ਰਿਫਤਾਰ ਕਰਾਂਗੇ ਉਹਨਾਂ ਨੂੰ।
ਹਾਂਜੀ ਸਰ।
ਇਸ ਮੇ ਇਸ ਸੰਬੰਧੀ ਅਸੀਂ ਘਟਨਾ ਸੰਬੰਧੀ ਕੰਟਰੋਲ ਰੂਮ ਬਰਨਾਲਾ ਨੂੰ ਇਤਲਾਹ ਦਿੱਤੀ ਹੈ, ਸੰਗਰੂਰ ਨੂੰ, ਪਟਿਆਲੇ ਨੂੰ ਵੀ ਇਤਲਾਹ ਦਿੱਤੀ ਹੈ ਵੀ ਇੱਦਾਂ ਦਾ ਮੋਟਰਸਾਈਕਲ ਆ, ਦੋ ਵਿਅਕਤੀ ਨੇ, ਉਹਨਾਂ ਦੇ ਹੁਲੀਏ ਦੱਸ ਕੇ ਅੱਗੇ ਇਨਫੋਰਮੇਸ਼ਨ ਦਿੱਤੀ ਗਈ ਹੈ, ਜਿਹੜੀ ਜਲਦੀ ਗ੍ਰਿਫਤਾਰ ਕਰ ਲਿਆ।